ਦੋਸਤੋ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਮਸ਼ਹੂਰ ਹੋਇਆ ਇੱਕ TV show Man vs Wild, ਜਿਸ ਨੂੰ ਬੀਅਰ ਗ੍ਰਿਲ ਨਾਮ ਦਾ ਇੱਕ ਸ਼ਖਸ ਹੋਸਟ ਕਰਦਾ ਸੀ। ਅੱਜ ਵੀ ਇਸ ਸ਼ੋਅ ਦੇ ਕਰੋੜਾਂ ਲੋਕ ਦੀਵਾਨੇ ਹਨ। ਇਹ ਸ਼ੋਅ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਸ਼ੋਅ ਵਿੱਚ ਬੀਅਰ ਗ੍ਰਿਲ ਨਵੇਂ-ਨਵੇਂ ਟਾਸਕ ਕਰਦਾ ਹੁੰਦਾ ਸੀ। ਉਹ ਵੱਖੋ-ਵੱਖ ਜੰਗਲਾਂ, ਪਹਾੜਾਂ, ਸਮੁੰਦਰਾਂ ਵਿੱਚ ਇਕੱਲਾ ਜਾਂਦਾ ਤੇ ਲੋਕਾਂ ਨੂੰ ਸਿਖਾਉਂਦਾ ਕਿ ਜੇਕਰ ਤੁਸੀਂ ਵੀ ਇਕੱਲੇ ਇੱਦਾਂ ਦੇ ਇਲਾਕਿਆਂ ਵਿੱਚ ਫਸ ਜਾਂਦੇ ਹੋ ਤਾਂ ਫਿਰ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ। ਜੰਗਲਾਂ ਵਿੱਚੋਂ ਫੜ ਕੇ ਤਰ੍ਹਾਂ ਤਰ੍ਹਾਂ ਦੇ ਜੀਵ ਕੱਚੇ ਖਾ ਜਾਣੇ ਇਸ ਬੰਦੇ ਵਾਸਤੇ ਆਮ ਜਿਹੀ ਗੱਲ ਸੀ। ਲੋਕ ਵੀ ਹੁਣ ਤੱਕ ਇਸ ਨੂੰ ਖਤਰਿਆਂ ਦਾ ਖਿਡਾਰੀ, ਰੀਅਲ ਹੀਰੋ ਵਰਗੇ ਖਿਤਾਬ ਦਿੰਦੇ ਰਹੇ ਕਿ ਇਹ ਬੰਦਾ ਸੱਚਮੁੱਚ ਹੀ ਇੱਕ ਜਾਂਬਾਜ਼ ਹੈ। ਪਰ ਤੁਸੀਂ ਇਸ ਦਾ ਅਸਲੀ ਸੱਚ ਸੁਣ ਕੇ ਇੱਕਦਮ ਸ਼ੌਕ ਹੋ ਜਾਓਗੇ ਕਿ ਮੈਨ ਵਰਸਸ ਵਾਈਲਡ ਦੇ ਇਹ ਸਾਰੇ ਐਪੀਸੋਡ ਸਿਰਫ ਤੇ ਸਿਰਫ ਇੱਕ ਡਰਾਮਾ ਸਨ। ਇਸ ਵਿੱਚ ਜੋ ਕੁਝ ਵੀ ਦਿਖਾਇਆ ਗਿਆ ਉਹ ਸਭ ਫੇਕ ਸੀ। ਇਸ ਇਨਸਾਨ ਵੱਲੋਂ ਕਈ ਵਰ੍ਹੇ ਲੋਕਾਂ ਦੇ ਨਾਲ ਝੂਠ ਬੋਲਿਆ ਗਿਆ। ਮੈਨ ਵਰਸਸ ਵਾਈਲਡ ਦੀ ਅਸਲੀਅਤ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਕਿਵੇਂ ਇਸ ਸ਼ੋਅ ਨੂੰ ਦੁਨੀਆ ਦਾ ਨੰਬਰ 1 ਬਣਾਉਣ ਵਾਸਤੇ ਉਹਨਾਂ ਚੀਜ਼ਾਂ ਨੂੰ ਦਿਖਾਇਆ ਗਿਆ ਜੋ ਅਸਲ ਵਿੱਚ ਕਦੇ ਵੀ ਸੱਚ ਨਹੀਂ ਹੋ ਸਕਦੀਆਂ। ਤੁਹਾਡੇ ਇਹ ਸੁਣ ਕੇ ਹੋਸ਼ ਉੱਡ ਜਾਣਗੇ ਕਿ ਇਸ ਸ਼ੋਅ ਵਿੱਚ ਜੋ ਜੋ ਕੁਝ ਦਿਖਾਇਆ ਗਿਆ ਉਹ ਬਿਲਕੁਲ ਨਕਲੀ ਸੀ। ਅਸਲੀ ਜ਼ਿੰਦਗੀ ਦੇ ਨਾਲ ਉਸ ਦਾ ਕੋਈ ਵੀ ਸੰਬੰਧ ਨਹੀਂ। ਮੈਨ ਵਰਸਸ ਵਾਈਲਡ ਅਤੇ ਬੀਅਰ ਗ੍ਰਿਲ ਦੇ ਇਸ ਫਰੇਬ ਦੀ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕੋਈ ਸਮਾਂ ਹੁੰਦਾ ਸੀ ਜਦੋਂ ਇਸ ਸ਼ੋਅ ਦੇ ਕਰੋੜਾਂ ਲੋਕ ਇਸ ਹੱਦ ਤੱਕ ਦੀਵਾਨੇ ਹੁੰਦੇ ਸਨ ਕਿ ਸ਼ੋਅ ਵਿੱਚ ਜੋ ਕੁਝ ਵੀ ਦਿਖਾਇਆ ਜਾਂਦਾ ਉਹਨਾਂ ਨੂੰ ਉਹ ਬਿਲਕੁਲ ਅਸਲੀ ਲੱਗਦਾ ਸੀ। ਜਿਵੇਂ ਪਹਿਲਾਂ ਲੋਕ WWE wrestling ਨੂੰ ਅਸਲੀ ਸਮਝਦੇ ਹੁੰਦੇ ਸਨ, ਪਰ ਹੁਣ ਮੈਨ ਵਰਸਸ ਵਾਈਲਡ ਦਾ ਅਸਲੀ ਸੱਚ ਵੀ ਲੋਕਾਂ ਸਾਹਮਣੇ ਆਇਆ ਹੈ। ਦੋਸਤੋ, ਜੇਕਰ ਬੀਅਰ ਗ੍ਰਿਲ ਅਤੇ ਉਸ ਦੀ ਟੀਮ ਵੱਲੋਂ ਫੈਲਾਏ ਝੂਠਾਂ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਸ ਸ਼ੋਅ ਦਾ ਵਿਵਾਦ 2007 ਵਿੱਚ ਖੜ੍ਹਾ ਹੋਇਆ ਸੀ, ਜਦੋਂ 24 ਜੁਲਾਈ 2007 ਨੂੰ ਮੈਨ ਵਰਸਸ ਵਾਈਲਡ ਦਾ ਪਹਿਲਾ ਸੀਜ਼ਨ ਖਤਮ ਹੋਇਆ ਹੁੰਦਾ। ਇਸ ਸੀਜ਼ਨ ਦੇ ਰਿਲੀਜ਼ ਹੋਣ ਤੋਂ ਬਾਅਦ ਇੱਕ ਮਾਰਕ ਵੀਨਟ ਨਾਮ ਦੇ ਸ਼ਖਸ ਵੱਲੋਂ ਇੱਕ ਆਰਟੀਕਲ ਛਾਪਿਆ ਜਾਂਦਾ ਹੈ। ਇਹ ਸ਼ਖਸ ਮਾਰਕ ਵੀਨਟ ਕੋਈ ਬਾਹਰੀ ਬੰਦਾ ਨਹੀਂ, ਬਲਕਿ ਮੈਨ ਵਰਸਸ ਵਾਈਲਡ ਸ਼ੋਅ ਦੀ ਟੀਮ ਦਾ ਇੱਕ ਮੁੱਖ ਮੈਂਬਰ ਸੀ। ਇਸ ਸ਼ਖਸ ਵੱਲੋਂ ਛਾਪੇ ਗਏ ਇਸ ਆਰਟੀਕਲ ਦੇ ਨਾਲ ਉਸ ਸਮੇਂ ਹਰ ਪਾਸੇ ਤਰਥੱਲੀ ਮਚ ਗਈ, ਜਦੋਂ ਉਸ ਵੱਲੋਂ ਕੁਝ ਅਹਿਮ ਖੁਲਾਸੇ ਕੀਤੇ ਗਏ ਕਿ ਮੈਨ ਵਰਸਸ ਵਾਈਲਡ ਦੇ ਪਹਿਲੇ ਸੀਜ਼ਨ ਦੇ ਇੱਕ ਐਪੀਸੋਡ ਵਿੱਚ ਬੀਅਰ ਗ੍ਰਿਲ ਨੇ ਦਾਅਵਾ ਕੀਤਾ ਸੀ ਕਿ ਉਹ ਸੀਰਾ ਨਵਾਦਾ ਨਾਮ ਦੇ ਇਲਾਕੇ ਵਿੱਚ ਇਕੱਲਾ ਫਸ ਗਿਆ ਏ, ਜਿੱਥੋਂ ਉਸ ਨੂੰ ਇਕੱਲੇ ਨੂੰ ਬੜੀ ਮੁਸ਼ਕਲ ਦੇ ਨਾਲ ਕਈ ਦਿਨ ਗੁਜ਼ਾਰਨੇ ਪਏ ਤੇ ਉਸਨੇ ਇਸੇ ਪਹਾੜੀ ਇਲਾਕੇ ਵਿੱਚ ਕਿਵੇਂ ਨਾ ਕਿਵੇਂ ਆਪਣੇ ਆਪ ਨੂੰ ਜਿਉਂਦਾ ਰੱਖਿਆ।
ਬੀਅਰ ਗ੍ਰਿਲ ਨੇ ਇਸ ਐਪੀਸੋਡ ਵਿੱਚ ਕੁਝ ਜੰਗਲੀ ਘੋੜੇ ਵੀ ਦਿਖਾਏ ਸਨ। ਇਸ ਸੀਜ਼ਨ ਬਾਰੇ ਸ਼ੋਅ ਦੀ ਟੀਮ ਦੇ ਮੈਂਬਰ ਮਾਰਕ ਵੀਨਟ ਨੇ ਹੀ ਆਰਟੀਕਲ ਵਿੱਚ ਖੁਲਾਸੇ ਕੀਤੇ ਕਿ ਇਹ ਬਿਲਕੁਲ ਝੂਠ ਸੀ। ਜੋ ਸੀਰਾ ਨਵਾਦਾ ਪਹਾੜੀ ਇਲਾਕਾ ਹੋਣ ਦਾ ਦਾਅਵਾ ਕੀਤਾ ਗਿਆ ਸੀ, ਇਹ ਪਹਾੜੀ ਇਲਾਕਾ ਨਹੀਂ ਬਲਕਿ ਇੱਕ ਬਹੁਤ ਵੱਡਾ ਲਗਜ਼ਰੀ ਹੋਟਲ ਸੀ, ਜਿੱਥੇ ਹਰ ਇੱਕ ਸਹੂਲਤ ਮੌਜੂਦ ਹੁੰਦੀ ਹੈ। ਵੀਡੀਓ ਵਿੱਚ ਵੇਖਣ ਨੂੰ ਇਹ ਪਹਾੜੀ ਇਲਾਕਾ ਲੱਗਦਾ, ਪਰ ਅਸਲੀਅਤ ਵਿੱਚ ਇੱਕ ਇਹ ਬਹੁਤ ਵੱਡਾ ਹੋਟਲ ਸੀ, ਜਿੱਥੇ ਬੀਅਰ ਗ੍ਰਿਲ ਕੁਝ ਸਮਾਂ ਪੱਥਰਾਂ ਦੀ ਇੱਕ ਆਪ ਬਣਾਈ ਛੋਟੀ ਜਿਹੀ ਗੁਫਾ ਵਿੱਚ ਪਹਿਲਾਂ ਵੀਡੀਓ ਬਣਾਉਂਦਾ ਤੇ ਫਿਰ ਰਾਤ ਨੂੰ ਆਪਣੇ ਲਗਜ਼ਰੀ ਹੋਟਲ ਦੇ ਕਮਰੇ ਵਿੱਚ ਆ ਕੇ ਸੌਂ ਜਾਂਦਾ। ਜਿਹੜੇ ਜੰਗਲੀ ਘੋੜੇ ਬੀਅਰ ਗ੍ਰਿਲ ਨੇ ਦਿਖਾਏ ਸਨ, ਉਹ ਜੰਗਲੀ ਨਹੀਂ ਬਲਕਿ ਪਾਲਤੂ ਘੋੜੇ ਸਨ, ਕਿਉਂਕਿ ਉਹਨਾਂ ਦੇ ਵਾਲ ਵਗੈਰਾ ਚੰਗੀ ਤਰ੍ਹਾਂ ਦੇ ਨਾਲ ਕੱਟੇ ਹੋਏ ਸਨ। ਜੇਕਰ ਸੱਚਮੁੱਚ ਉਹ ਜੰਗਲੀ ਘੋੜੇ ਹੁੰਦੇ ਤਾਂ ਫਿਰ ਉਹਨਾਂ ਦੇ ਵਾਲ ਕਿਸਨੇ ਕੱਟ ਦਿੱਤੇ? ਵੀਡੀਓ ਵਿੱਚ ਬੀਅਰ ਗ੍ਰਿਲ ਜੰਗਲੀ ਘੋੜਿਆਂ ਦੇ ਨਾਲ ਜੱਫੀਆਂ ਪਾ ਰਿਹਾ ਹੁੰਦਾ ਹੈ, ਪਰ ਜੇਕਰ ਉਹ ਸੱਚੀ ਦੇ ਜੰਗਲੀ ਘੋੜੇ ਹੁੰਦੇ ਤਾਂ ਉਹ ਉਸ ਨੂੰ ਕੱਚਾ ਚਬਾ ਜਾਂਦੇ, ਕਿਉਂਕਿ ਜੰਗਲੀ ਘੋੜੇ ਬੜੇ ਅਕਰਾਮਕ ਹੁੰਦੇ ਹਨ। ਇਸ ਵੀਡੀਓ ਬਾਰੇ ਖੁਲਾਸੇ ਇਕੱਲੇ ਮਾਰਕ ਵੀਨਟ ਨੇ ਨਹੀਂ ਕੀਤੇ, ਬਲਕਿ ਉਹ ਲੋਕ ਵੀ ਸਾਹਮਣੇ ਆਏ ਜੋ ਅਸਲੀ ਦੇ ਵਿੱਚ ਸੀਰਾ ਨਵਾਦਾ ਦੀਆਂ ਪਹਾੜੀਆਂ ਵਿੱਚ ਰਹਿੰਦੇ ਸਨ। ਉਹਨਾਂ ਨੇ ਵੀ ਇਹ ਕਿਹਾ ਕਿ ਬੀਅਰ ਗ੍ਰਿਲ ਜੋ ਦਾਅਵੇ ਸੀਰਾ ਨਵਾਦਾ ਇਲਾਕੇ ਬਾਰੇ ਕਰ ਰਿਹਾ ਹੈ, ਅਸਲੀਅਤ ਵਿੱਚ ਇਹ ਇਲਾਕਾ ਸੀਰਾ ਨਵਾਦਾ ਦਾ ਹੈ ਹੀ ਨਹੀਂ। ਜਿਸ ਤੋਂ ਬਾਅਦ ਇਹ ਗੱਲ ਕਲੀਅਰ ਹੋਈ ਕਿ ਬੀਅਰ ਗ੍ਰਿਲ ਉਸ ਐਪੀਸੋਡ ਵਿੱਚ ਅਸਲੀ ਜੰਗਲ ਵਿੱਚ ਕਦੇ ਗਿਆ ਹੀ ਨਹੀਂ, ਸਿਰਫ ਵੀਡੀਓ ਬਣਾਉਣ ਵਾਸਤੇ ਉਸਨੇ ਛੋਟੇ-ਮੋਟੇ ਪੱਥਰ ਦਿਖਾਏ। ਇਸ ਤੋਂ ਅੱਗੇ ਗੱਲ ਕਰਦੇ ਹਾਂ ਬੀਅਰ ਗ੍ਰਿਲ ਦੇ ਸ਼ੋਅ Man vs Wild ਦੇ 2007 ਦੇ ਸੀਜ਼ਨ ਦੇ 9ਵੇਂ ਐਪੀਸੋਡ ਦੀ। ਇੱਥੇ ਵੀ ਬੀਅਰ ਗ੍ਰਿਲ ਕਹਿ ਰਿਹਾ ਏ ਕਿ ਮੈਂ ਇੱਕ ਸੁਨਸਾਨ ਟਾਪੂ ਵਿੱਚ ਇਕੱਲਾ ਫਸ ਗਿਆ ਹਾਂ ਤੇ ਫਿਰ ਇਸ ਟਾਪੂ ਤੋਂ ਨਿਕਲਣ ਵਾਸਤੇ ਉਹ ਬਾਂਸਾਂ ਦੀਆਂ ਸੋਟੀਆਂ ਨੂੰ ਰੱਸੀਆਂ ਨਾਲ ਬੰਨ੍ਹ ਕੇ ਇੱਕ ਛੋਟੀ ਜਿਹੀ ਕਿਸ਼ਤੀ ਬਣਾਉਂਦਾ ਏ। ਇਸ ਬਾਰੇ ਵੀ ਮਾਰਕ ਵੀਨਟ ਨੇ ਆਪਣੇ ਆਰਟੀਕਲ ਵਿੱਚ ਖੁਲਾਸਾ ਕੀਤਾ ਕਿ ਉਦੋਂ ਬੀਅਰ ਗ੍ਰਿਲ ਨੂੰ ਕੁਝ ਵੀ ਬਣਾਉਣਾ ਨਹੀਂ ਸੀ ਆਉਂਦਾ। ਵੀਡੀਓ ਵਿੱਚ ਦਿਖਾਈ ਦਿੰਦੀ ਉਹ ਕਿਸ਼ਤੀ ਬਣਾਉਣ ਵਾਸਤੇ ਕੁਝ ਲੋਕਾਂ ਨੂੰ ਬੁਲਾਇਆ ਗਿਆ ਸੀ, ਉਹਨਾਂ ਨੇ ਇਹ ਬਣਾ ਕੇ ਦਿੱਤੀ ਸੀ, ਨਾ ਕਿ ਬੀਅਰ ਗ੍ਰਿਲ ਨੇ ਖੁਦ ਬਣਾਈ ਸੀ। ਇਸ ਤੋਂ ਅੱਗੇ ਇਸੇ ਪਹਿਲੇ ਸੀਜ਼ਨ ਦੇ ਪੰਜਵੇਂ ਐਪੀਸੋਡ ਵਿੱਚ ਬੀਅਰ ਗ੍ਰਿਲ ਦਾ ਇੱਕ ਝੂਠ ਬਹੁਤ ਸਾਰੇ ਲੋਕਾਂ ਨੇ ਫੜ ਲਿਆ। ਇਸ ਐਪੀਸੋਡ ਵਿੱਚ ਬੀਅਰ ਗ੍ਰਿਲ ਇੱਕ ਧੁਖ ਰਹੇ ਜਵਾਲਾਮੁਖੀ ਤੇ ਗਿਆ ਹੁੰਦਾ। ਇਹ ਜਵਾਲਾਮੁਖੀ ਕਿਸੇ ਸਮੇਂ ਵੀ ਫਟ ਸਕਦਾ ਸੀ। ਪਹਿਲੇ ਪਹਿਲ ਸ਼ੋਅ ਵੇਖਣ ਵਾਲੇ ਲੋਕਾਂ ਨੂੰ ਲੱਗਦਾ ਕਿ ਉਹ ਬੜਾ ਬਹਾਦਰ ਹੈ, ਸਿੱਧਾ ਮੌਤ ਦੇ ਮੂੰਹ ਵਿੱਚ ਹੀ ਚਲਿਆ ਗਿਆ। ਪਰ ਅਸਲੀਅਤ ਵਿੱਚ ਹੁੰਦਾ ਕੀ ਹੈ ਕਿ ਜੋ ਧੁਖ ਰਹੇ ਜਵਾਲਾਮੁਖੀ ਹੁੰਦੇ ਹਨ, ਉਹਨਾਂ ਵਿੱਚੋਂ ਹਰ ਵਕਤ ਇੱਕ ਸਲਫਰ ਆਕਸਾਈਡ ਨਾਮ ਦੀ ਜ਼ਹਿਰੀਲੀ ਗੈਸ ਨਿਕਲਦੀ ਰਹਿੰਦੀ ਹੈ। ਸ਼ੋਅ ਦੀ ਟੀਮ ਨੇ ਵੀਡੀਓ ਨੂੰ ਬਿਲਕੁਲ ਰੀਅਲ ਬਣਾਉਣ ਲਈ ਸਲਫਰ ਆਕਸਾਈਡ ਗੈਸ ਉੱਥੋਂ ਨਿਕਲਦੀ ਵੀ ਦਿਖਾਈ ਕਿ ਦੇਖੋ ਜੀ, ਇੱਥੇ ਗੈਸ ਦਾ ਰਿਸਾਵ ਹੋ ਰਿਹਾ ਹੈ। ਪਰ ਇੱਥੇ ਉਹਨਾਂ ਦਾ ਝੂਠ ਫੜਿਆ ਗਿਆ। ਵਿਗਿਆਨੀਆਂ ਮੁਤਾਬਕ ਸਲਫਰ ਆਕਸਾਈਡ ਗੈਸ ਦਾ ਕੋਈ ਵੀ ਰੰਗ ਨਹੀਂ ਹੁੰਦਾ। ਜਿੱਥੇ ਇਹ ਗੈਸ ਰਿਸ ਰਹੀ ਹੁੰਦੀ ਹੈ, ਉਹ ਤਾਂ ਸਾਨੂੰ ਪਤਾ ਹੀ ਨਹੀਂ ਚੱਲਦਾ, ਗੈਸ ਨੂੰ ਸੁੰਘਣ ਤੇ ਹੀ ਪਤਾ ਚੱਲਦਾ ਹੈ। ਗੈਸ ਦਿਖਾਈ ਨਹੀਂ ਦਿੰਦੀ। ਬੀਅਰ ਗ੍ਰਿਲ ਜਵਾਲਾਮੁਖੀ ਕੋਲ ਗਿਆ ਹੀ ਨਹੀਂ। ਵੀਡੀਓ ਵਿੱਚ ਜੋ ਗੈਸ ਉਸਨੇ ਨਿਕਲਦੀ ਦਿਖਾਈ, ਉਹ ਆਰਟੀਫੀਸ਼ੀਅਲ ਤਰੀਕੇ ਦੇ ਨਾਲ ਤਿਆਰ ਕੀਤੀ ਗਈ ਕੋਈ ਹੋਰ ਗੈਸ ਸੀ। ਵੀਡੀਓ ਵਿੱਚ ਬੀਅਰ ਗ੍ਰਿਲ ਨੇ ਇਹ ਵੀ ਦਾਅਵਾ ਕੀਤਾ ਕਿ ਇਹ ਜਵਾਲਾਮੁਖੀ ਲੋਕਾਂ ਦੀ ਆਮ ਵਸੋਂ ਤੋਂ ਸੈਂਕੜੇ ਕਿਲੋਮੀਟਰ ਦੂਰ ਹੈ, ਇੱਥੇ ਪਹੁੰਚਣਾ ਲਗਭਗ ਮੁਸ਼ਕਲ ਹੀ ਹੈ। ਪਰ ਜਦੋਂ ਇਹ ਐਪੀਸੋਡ ਵਾਇਰਲ ਹੋਇਆ ਤਾਂ ਇੱਕ ਅਸਲੀ ਜਵਾਲਾਮੁਖੀਆਂ ਤੇ ਜਾਣ ਵਾਲੇ ਸ਼ਖਸ ਨੇ ਇਸ ਦਾ ਪਰਦਾਫਾਸ਼ ਕੀਤਾ। ਉਹ ਉਸੇ ਜਗ੍ਹਾ ਤੇ ਪਹੁੰਚਿਆ ਜਿੱਥੇ ਬੀਅਰ ਗ੍ਰਿਲ ਨੇ ਵੀਡੀਓ ਬਣਾਈ ਸੀ। ਉੱਥੇ ਉਸਨੇ ਲੋਕਾਂ ਸਾਹਮਣੇ ਸੱਚ ਲਿਆਂਦਾ ਕਿ ਇਹ ਜਵਾਲਾਮੁਖੀ ਜਾਂ ਇਹ ਜਗ੍ਹਾ ਕੋਈ ਬਹੁਤੀ ਦੂਰ ਨਹੀਂ, ਇੱਥੇ ਬਿਲਕੁਲ ਲਾਗੇ ਦੀ ਤਾਂ ਇੱਕ ਬਹੁਤ ਵੱਡਾ ਹਾਈਵੇ ਲੰਘ ਰਿਹਾ ਹੈ, ਜਿੱਥੇ ਹਜ਼ਾਰਾਂ ਲੋਕ ਪਿਕਨਿਕ ਮਨਾਉਣ ਲਈ ਆ ਰਹੇ ਹਨ। ਇਸ ਤੋਂ ਅੱਗੇ ਜੇਕਰ ਗੱਲ ਕਰੀਏ ਤਾਂ ਮੈਨ ਵਰਸਸ ਵਾਈਲਡ ਦੇ ਪਹਿਲੇ ਸੀਜ਼ਨ ਦਾ ਐਪੀਸੋਡ ਨੰਬਰ 13 ਜੋ ਆਸਟ੍ਰੇਲੀਆ ਵਿੱਚ ਫਿਲਮਾਇਆ ਗਿਆ ਸੀ। ਇਸ ਐਪੀਸੋਡ ਵਿੱਚ ਬੀਅਰ ਗ੍ਰਿਲ ਨੇ ਦੋ ਸੱਪ ਮਾਰ ਕੇ ਖਾਧੇ ਸਨ। ਜਦੋਂ ਇਹ ਵੀਡੀਓ ਸਾਹਮਣੇ ਆਈ ਤਾਂ ਇਸ ਬਾਰੇ ਵੀ ਆਸਟ੍ਰੇਲੀਆ ਦੇ ਇੱਕ ਬਹੁਤ ਵੱਡੇ ਜੰਗਲਾਂ ਤੇ ਪਹਾੜਾਂ ਦੇ ਐਕਸਪਰਟ ਬੰਦੇ ਨੇ ਖੁਲਾਸਾ ਕੀਤਾ। ਉਸ ਨੇ ਦਾਅਵਾ ਕੀਤਾ ਕਿ ਜਦੋਂ ਮੈਨ ਵਰਸਸ ਵਾਈਲਡ ਦੀ ਟੀਮ ਆਸਟ੍ਰੇਲੀਆ ਪਹੁੰਚੀ ਸੀ ਤਾਂ ਉਹਨਾਂ ਨੇ ਉਸ ਨੂੰ ਆਪਣੀ ਅਤੇ ਬੀਅਰ ਗ੍ਰਿਲ ਦੀ ਸਹਾਇਤਾ ਵਾਸਤੇ ਹਾਇਰ ਕੀਤਾ ਸੀ। ਉੱਥੇ ਉਹਨਾਂ ਨੂੰ ਦੋ ਮਰੇ ਹੋਏ ਸੱਪ ਦਿਖਾਈ ਦਿੱਤੇ ਜੋ ਕਿਸੇ ਕਾਰ ਦੇ ਹੇਠਾਂ ਆ ਕੇ ਮਰ ਗਏ ਸਨ। ਇਹਨਾਂ ਮਰੇ ਹੋਏ ਸੱਪਾਂ ਨੂੰ ਚੁੱਕ ਕੇ ਹੀ ਬੀਅਰ ਗ੍ਰਿਲ ਨੇ ਪਹਿਲਾਂ ਵੀਡੀਓ ਸ਼ੂਟ ਕੀਤੀ ਤੇ ਫਿਰ ਉਹਨਾਂ ਨੂੰ ਮਾਰ ਕੇ ਖਾਣ ਦਾ ਦਾਅਵਾ ਕੀਤਾ, ਜਦ ਕਿ ਅਸਲ ਵਿੱਚ ਉਹ ਸੱਪ ਕਿਸੇ ਕਾਰ ਦੇ ਹੇਠਾਂ ਆ ਕੇ ਮਰੇ ਸਨ। ਇਸ ਚੀਜ਼ ਦਾ ਵੀ ਪਹਿਲਾਂ ਖਿਆਲ ਰੱਖਿਆ ਗਿਆ ਕਿ ਇਹ ਸੱਪ ਕਿਤੇ ਜ਼ਹਿਰੀਲੇ ਤਾਂ ਨਹੀਂ, ਇਹ ਇੱਕ ਆਮ ਇਨਸਾਨ ਦੇ ਖਾਣ ਯੋਗ ਹਨ ਜਾਂ ਨਹੀਂ। ਇਸ ਤੋਂ ਇਲਾਵਾ ਇੱਕ ਹੋਰ ਵੀਡੀਓ ਬੀਅਰ ਗ੍ਰਿਲ ਨੇ ਬਣਾਈ ਸੀ, ਜਿਸ ਵਿੱਚ ਉਸਨੇ ਇੱਕ ਨਦੀ ਦੇ ਵਿੱਚ ਤੈਰਨਾ ਹੁੰਦਾ ਜੋ ਮਗਰਮੱਛਾਂ ਦੇ ਨਾਲ ਭਰੀ ਹੋਈ ਸੀ। ਇਸ ਬਾਰੇ ਵੀ ਉਹ ਆਸਟ੍ਰੇਲੀਆ ਦਾ ਐਕਸਪਰਟ ਨਿਕ ਬਰੋਮਨ ਦਾਅਵਾ ਕਰਦਾ ਹੈ ਕਿ ਬੀਅਰ ਗ੍ਰਿਲ ਤੇ ਉਸ ਦੀ ਟੀਮ ਕਈ ਘੰਟੇ ਡਰਦੇ ਮਾਰੇ ਉਸ ਨਦੀ ਦੇ ਕੋਲ ਹੀ ਨਹੀਂ ਸਨ ਗਏ। ਅਖੀਰ ਫਿਰ ਇੱਕ ਹੋਰ ਨਦੀ ਵਿੱਚ ਉਹ ਵੜਨ ਵਾਸਤੇ ਤਿਆਰ ਹੋਏ ਸਨ, ਜਿਸ ਵਿੱਚ ਇੱਕ ਵੀ ਮਗਰਮੱਛ ਮੌਜੂਦ ਨਹੀਂ ਸੀ। ਮਗਰਮੱਛ ਵਾਲੇ ਸੀਨ ਦੂਜੀ ਨਦੀ ਵਿੱਚੋਂ ਸ਼ੂਟ ਕੀਤੇ ਗਏ ਤੇ ਫਿਰ ਐਡੀਟਿੰਗ ਕਰਕੇ ਇਹਨਾਂ ਨੂੰ ਜੋੜਿਆ ਗਿਆ। ਜਦੋਂ ਬੀਅਰ ਗ੍ਰਿਲ ਦੇ ਇਸੇ ਪਹਿਲੇ ਸੀਜ਼ਨ ਬਾਰੇ ਬਹੁਤ ਸਾਰੇ ਵਿਵਾਦ ਖੜ੍ਹੇ ਹੋ ਜਾਂਦੇ ਹਨ ਤਾਂ ਫਿਰ ਅਖੀਰ ਉਸ ਨੂੰ ਲੋਕਾਂ ਦੇ ਸਾਹਮਣੇ ਆਉਣਾ ਪਿਆ, ਜਿੱਥੇ ਉਸਨੇ ਕਿਹਾ ਕਿ ਮੈਂ ਸਿਰਫ ਓਨਾ ਹੀ ਸ਼ੂਟ ਕਰਦਾ ਹਾਂ ਜਿੰਨਾ ਮੈਨੂੰ ਟੀਮ ਵੱਲੋਂ ਕਿਹਾ ਜਾਂਦਾ ਹੈ, ਬਾਕੀ ਸਾਰਾ ਕੁਝ ਐਡੀਟਿੰਗ ਵਾਲੀ ਟੀਮ ਕਰਦੀ ਹੈ। ਇਹ ਵੀ ਇੱਕ ਤਰ੍ਹਾਂ ਦੇ ਨਾਲ ਬੀਅਰ ਗ੍ਰਿਲ ਨੇ ਆਪਣੇ ਪਹਿਲੇ ਝੂਠਾਂ ਨੂੰ ਲੁਕਾਉਣ ਲਈ ਇੱਕ ਨਵਾਂ ਝੂਠ ਬੋਲਿਆ ਸੀ ਕਿ ਮੈਨੂੰ ਤਾਂ ਕੁਝ ਵੀ ਪਤਾ ਨਹੀਂ। ਬੀਅਰ ਗ੍ਰਿਲ ਦਾ ਇਸ ਤੋਂ ਅਗਲਾ ਝੂਠ ਅਤੇ ਹਾਸੋਹੀਣਾ ਕਿੱਸਾ ਅਫਰੀਕਾ ਦੇ ਸਵਾਨਾ ਜੰਗਲਾਂ ਵਿੱਚ ਵਾਇਰਲ ਹੁੰਦਾ ਹੈ, ਜਿੱਥੇ ਇੱਕ ਵੀਡੀਓ ਵਿੱਚ ਸ਼ਾਇਦ ਤੁਸੀਂ ਵੀ ਦੇਖਿਆ ਹੋਣਾ ਕਿ ਅਫਰੀਕਾ ਵਿੱਚ ਪਾਣੀ ਦੀ ਘਾਟ ਹੋਣ ਕਰਕੇ ਬੀਅਰ ਗ੍ਰਿਲ ਹਾਥੀ ਦੇ ਮਲ ਮੂਤਰ ਭਾਵ ਹਾਥੀ ਦੀ ਲਿੱਦ ਨੂੰ ਆਪਣੇ ਹੱਥਾਂ ਨਾਲ ਨਿਚੋੜ ਕੇ ਉਹਦੇ ਵਿੱਚੋਂ ਨਿਕਲਿਆ ਪਾਣੀ ਪੀ ਰਿਹਾ ਏ। ਜਦੋਂ ਇਹ ਐਪੀਸੋਡ ਵਾਇਰਲ ਹੋਇਆ ਤਾਂ ਇਸ ਦਾ ਬਹੁਤ ਸਾਰੇ ਲੋਕਾਂ ਵੱਲੋਂ ਮਜ਼ਾਕ ਉਡਾਇਆ ਗਿਆ ਕਿ ਇਹ ਕਿਸੇ ਵੀ ਤਰੀਕੇ ਦੇ ਨਾਲ ਸੰਭਵ ਨਹੀਂ ਕਿ ਤੁਸੀਂ ਹਾਥੀ ਦੇ ਗੋਹੇ ਨੂੰ ਨਿਚੋੜ ਕੇ ਉਹਦੇ ਵਿੱਚੋਂ ਪਾਣੀ ਕੱਢ ਲਵੋ ਤੇ ਫਿਰ ਉਸੇ ਘਿਨਾਉਣੇ ਅਤੇ ਗੰਦੇ ਪਾਣੀ ਨੂੰ ਪੀ ਵੀ ਲਵੋ। ਜਦੋਂ ਇਸ ਬਾਰੇ ਵਿਵਾਦ ਖੜ੍ਹਾ ਹੋਇਆ ਤਾਂ ਫਿਰ ਇਸ ਦੀ ਅਸਲ ਸੱਚਾਈ ਲੋਕਾਂ ਸਾਹਮਣੇ ਆਈ ਕਿ ਇਸ ਸੀਨ ਨੂੰ ਸ਼ੂਟ ਕਰਨ ਲਈ ਪਹਿਲਾਂ ਬੀਅਰ ਗ੍ਰਿਲ ਨੇ ਹਾਥੀ ਦੀ ਲਿੱਦ ਨੂੰ ਆਪਣੇ ਹੱਥਾਂ ਨਾਲ ਨਿਚੋੜਿਆ ਤੇ ਫਿਰ ਇੱਕ ਹੋਰ ਸੀਨ ਵਿੱਚ ਉਸਨੇ ਉਤਾਂਹ ਨੂੰ ਮੂੰਹ ਕਰਕੇ ਬੋਤਲ ਵਿੱਚੋਂ ਸਾਫ਼ ਪਾਣੀ ਪੀਤਾ ਤੇ ਫਿਰ ਉਸ ਦੀ ਐਡੀਟਿੰਗ ਟੀਮ ਨੇ ਤੇ ਇਹਨਾਂ ਦੋਹਾਂ ਨੂੰ ਇਕੱਠਾ ਕਰਕੇ ਇਹ ਬਣਾਇਆ ਕਿ ਬੀਅਰ ਗ੍ਰਿਲ ਲਿੱਦ ਵਿੱਚੋਂ ਪਾਣੀ ਨਿਚੋੜ ਕੇ ਪੀ ਗਿਆ ਹੈ। ਇਸ ਬਾਰੇ ਫਿਰ ਲੋਕਾਂ ਵਿੱਚ ਇਹ ਬਹਿਸ ਵੀ ਛਿੜੀ ਕਿ ਬੀਅਰ ਗ੍ਰਿਲ ਨੇ ਜੰਗਲਾਂ ਵਿੱਚੋਂ ਜਿਉਂਦੇ ਰਹਿਣ ਦੇ ਇਹਨਾਂ ਬੇਹੁਦਾ ਤਰੀਕਿਆਂ ਦੇ ਨਾਲ ਕਿਸੇ ਦੀ ਜ਼ਿੰਦਗੀ ਤਾਂ ਸ਼ਾਇਦ ਨਾ ਬਚ ਸਕੇ, ਪਰ ਇਹ ਜ਼ਰੂਰ ਹੋ ਸਕਦਾ ਹੈ ਕਿ ਇੱਕ ਚੰਗਾ ਭਲਾ ਇਨਸਾਨ ਉਸ ਦੇ ਇਹ ਤਰੀਕੇ ਵਰਤ ਕੇ ਆਪਣੀ ਜਾਨ ਤੋਂ ਹੱਥ ਜ਼ਰੂਰ ਧੋ ਸਕਦਾ ਹੈ। ਇਸ ਤੋਂ ਅਗਲੇ ਐਪੀਸੋਡ ਵਿੱਚ ਬੀਅਰ ਗ੍ਰਿਲ ਇੱਕ ਸਿੱਧੀ ਪਹਾੜੀ ਤੇ ਚੜ੍ਹ ਰਿਹਾ ਹੁੰਦਾ ਹੈ, ਉਹ ਵੀ ਬਿਨਾਂ ਕਿਸੇ ਸੇਫਟੀ ਦੇ। ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਇਸ ਦੇ ਬਾਰੇ ਵੀ ਪਹਾੜਾਂ ਤੇ ਚੜ੍ਹਨ ਵਾਲੇ ਪ੍ਰੋਫੈਸ਼ਨਲ ਲੋਕਾਂ ਨੇ ਖੁਲਾਸੇ ਕੀਤੇ ਕਿ ਬੀਅਰ ਗ੍ਰਿਲ ਲੋਕਾਂ ਨੂੰ ਪਹਾੜੀ ਤੇ ਚੜ੍ਹਨ ਦੀ ਟ੍ਰੇਨਿੰਗ ਤਾਂ ਦੇ ਰਿਹਾ, ਪਰ ਅਸਲੀਅਤ ਵਿੱਚ ਉਸ ਨੂੰ ਪਹਾੜੀ ਤੇ ਚੜ੍ਹਨ ਵਾਲੀ ਰੱਸੀ ਦੀ ਸਹੀ ਤਰੀਕੇ ਦੇ ਨਾਲ ਗੰਢ ਤੱਕ ਨਹੀਂ ਬੰਨ੍ਹਣੀ ਆਉਂਦੀ। ਇਸ ਬਾਰੇ ਵੀ ਵਿਵਾਦ ਖੜ੍ਹਾ ਹੋਇਆ ਕਿ ਜੇਕਰ ਕੋਈ ਆਮ ਇਨਸਾਨ ਬੀਅਰ ਗ੍ਰਿਲ ਦੀ ਵੀਡੀਓ ਵੇਖ ਕੇ ਪਹਾੜ ਤੇ ਚੜ੍ਹਨ ਲੱਗ ਪੈਂਦਾ ਤਾਂ ਉਸ ਦੇ ਬਹੁਤ ਜ਼ਿਆਦਾ ਚਾਂਸ ਹਨ ਕਿ ਉਹ ਥੋੜ੍ਹੇ ਸਮੇਂ ਵਿੱਚ ਹੀ ਪਹਾੜ ਤੋਂ ਹੇਠਾਂ ਡਿੱਗ ਕੇ ਮਾਰਿਆ ਜਾਵੇਗਾ। ਇਸ ਤੋਂ ਅੱਗੇ ਬੀਅਰ ਗ੍ਰਿਲ ਦਾ ਇੱਕ ਹੋਰ ਐਪੀਸੋਡ ਆਇਆ ਸੀ, ਜਿਸ ਵਿੱਚ ਉਸਨੇ ਦਾਅਵਾ ਕੀਤਾ ਸੀ ਕਿ ਮੈਂ ਇੱਕ ਐਸੇ ਟਾਪੂ ਉੱਤੇ ਮੌਜੂਦ ਹਾਂ ਜਿੱਥੇ ਹਜ਼ਾਰਾਂ ਮਗਰਮੱਛ ਹਨ, ਪਰ ਫਿਰ ਇਸ ਵੀਡੀਓ ਦੀ ਵੀ ਅਸਲੀਅਤ ਸਾਹਮਣੇ ਆਈ ਕਿ ਉੱਥੇ ਕੋਈ ਵੀ ਮਗਰਮੱਛ ਮੌਜੂਦ ਨਹੀਂ ਸੀ। ਸਿਰਫ ਵੀਡੀਓ ਬਣਾਉਣ ਵਾਸਤੇ ਉੱਥੇ ਦੋ ਪਾਲਤੂ ਮਗਰਮੱਛ ਪਹਿਲਾਂ ਛੱਡੇ ਗਏ, ਫਿਰ ਉਹਨਾਂ ਦੀ ਵੀਡੀਓ ਬਣਾਈ ਗਈ ਤੇ ਫਿਰ ਅਖੀਰ ਵਿੱਚ ਉਹਨਾਂ ਨੂੰ ਵਾਪਸ ਲੈ ਗਏ। ਦੋਸਤੋ, ਹੋ ਸਕਦਾ ਹੈ ਕਿ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਬੀਅਰ ਗ੍ਰਿਲ ਦੇ ਫੈਨ ਹੋਣ। ਸਾਡਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਫਿਰ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਣਾ ਨਹੀਂ। ਸਾਡਾ ਮਕਸਦ ਸਿਰਫ ਝੂਠ ਨੂੰ ਬੇਨਕਾਬ ਕਰਨਾ ਹੈ, ਜੋ ਝੂਠ ਸਿਰਫ ਆਪਣੀ ਮਸ਼ਹੂਰੀ ਵਾਸਤੇ ਆਮ ਲੋਕਾਂ ਨਾਲ ਬੋਲਿਆ ਜਾ ਰਿਹਾ ਹੈ। ਸੋ ਇਹ ਸੀ ਅਸਲ ਸੱਚਾਈ Man vs Wild ਅਤੇ ਬੀਅਰ ਗ੍ਰਿਲ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।